ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ, ਭਗਤ ਕਬੀਰ ਜੀ ਕਹਿੰਦੇ ਨੇ ਕਿ ਕੋਈ ਹੀ ਹੋਏਗਾ ਜਿਹੜਾ ਆਪਣੇ ਲੜਕੇ ਔਰ ਆਪਣੀ ਲੜਕੀ ਕਿਸੇ ਨੂੰ ਵੇਚਦਾ ਹੈ। ਜੀ ਹਾਂ, ਆਪਣੇ ਬੱਚੇ ਵੀ ਕੋਈ ਵੇਚਦਾ ਹੈ? ਭਗਤ ਕਬੀਰ ਜੀ ਕਿਹੜੇ ਬੱਚਿਆਂ ਦੀ, ਕਿਹੜੇ ਲੜਕੀ ਔਰ ਲੜਕੇ ਨੂੰ ਵੇਚਣ ਦੀ ਗੱਲ ਕਰਦੇ ਨੇ, ਆਓ ਜਾਣੀਏ। ਭਗਤ ਕਬੀਰ ਜੀ ਕਹਿੰਦੇ ਨੇ, ਕੋ ਹੈ ਲੜਕਾ ਬੇਚਈ, ਲੜਕੀ ਬੇਚੈ ਕੋਏ, ਸਾਝਾ ਕਰੇ ਕਬੀਰ ਸਿਓ, ਹਰ ਸੰਗ ਬਨਜ ਕਰੇ। ਭਗਤ ਕਬੀਰ ਜੀ ਕਹਿੰਦੇ ਨੇ ਕਿ ਮਾਇਆ ਦੇ ਪੰਜ ਪੁੱਤਰ, ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ, ਔਰ ਜਿਹੜੀਆਂ ਇਹਦੀ ਅੱਗੇ ਪੁੱਤਰੀਆਂ ਨੇ, ਜਿਵੇਂ ਈਰਖਾ, ਤ੍ਰਿਸ਼ਨਾ, ਦ્વੈਸ਼, ਇਹ ਸਭ ਜਿਹੜੀ ਭਾਵਨਾਵਾਂ ਨੇ, ਇਹ ਮਾਇਆ ਦੀ ਪੁੱਤਰੀਆਂ ਨੇ। ਤੇ ਕੋਈ ਵਿਰਲਾ ਹੀ ਹੁੰਦਾ ਹੈ ਜਿਹੜਾ ਇਹ ਸਭ ਵੇਚ ਕੇ ਵਣਜ ਕਰੇ ਕਿ ਪਰਮਾਤਮਾ ਦਾ ਨਾਮ ਮੇਰੇ ਝੋਲੀ ਪੈ ਜਾਏ। ਵਾਹਿਗੁਰੂ ਜੀ, ਪਰਮਾਤਮਾ ਜੀ, ਤੁਸੀਂ ਇਹ ਪੰਜ ਪੁੱਤਰ ਜਿਹੜੇ ਨੇ ਔਰ ਇਹ ਆਸਾ, ਤ੍ਰਿਸ਼ਨਾ ਔਰ ਈਰਖਾ ਜਿਹੜੀ ਪੁੱਤਰੀਆਂ ਨੇ, ਇਹ ਮੇਰੇ ਤੋਂ ਲੈ ਲਓ ਔਰ ਮੈਨੂੰ ਆਪਣਾ ਕੀਮਤੀ ਨਾਮ ਧਨ ਦੇ ਜੋ। ਕਬੀਰ ਜੀ ਕਹਿੰਦੇ ਨੇ, ਜਿਹੜਾ ਕੋਈ ਇਦਾਂ ਦਾ ਸੱਤ ਦਾ ਸੰਗ ਕਰਦਾ ਹੈ, ਉਹ ਮੇਰੇ ਨਾਲ ਗੱਲ ਕਰੇ, ਕਿਉਂਕਿ ਕੋਈ ਵਿਰਲਾ ਹੀ ਹੁੰਦਾ ਹੈ ਜੋ ਇਹਨਾਂ ਮਾਇਆ ਦੇ ਪੁੱਤਰ ਔਰ ਪੁੱਤਰੀਆਂ ਬਾਰੇ ਜਾਣਦਾ ਹੈ। ਗੁਰੂ ਕੇ ਪਿਆਰਿਓ, ਅਸੀਂ ਇਹਨਾਂ ਨੂੰ ਇੰਨਾ ਆਪਣਾ ਮੰਨਿਆ ਹੋਇਆ ਹੈ, ਜਿਵੇਂ ਧੀਆਂ ਪੁੱਤਾਂ ਨੂੰ ਪਿਆਰ ਕਰਦੇ ਹਾਂ। ਗੁਰੂ ਕੇ ਪਿਆਰਿਓ, ਗੱਲ ਇਹ ਵੀ ਸੋਚਣ ਯੋਗ ਹੈ ਕਿ ਅਸੀਂ ਲੋਕ ਜਿਹੜੇ ਦੁਨਿਆਵੀ ਤੌਰ ਤੇ ਹੀ ਪੁੱਤਰ ਔਰ ਧੀਆਂ ਦੇ ਮੋਹ ਦੇ ਵਿੱਚ ਫਸੇ ਹੋਏ ਹਾਂ, ਕੀ ਕਦੇ ਉਹ ਇਹ ਗੱਲ ਸਮਝਾਂਗੇ ਕਿ ਸਾਡੇ ਅੰਦਰ ਜਿਹੜੇ ਪੰਜ ਵਿਕਾਰ ਪੁੱਤਰ ਰੂਪ ਦੇ ਵਿੱਚ ਔਰ ਈਰਖਾ, ਤ੍ਰਿਸ਼ਨਾ, ਦ્વੈਸ਼ ਭਾਵਨਾ, ਇਹ ਸਾਡੇ ਅੰਦਰ ਪੁੱਤਰੀ ਰੂਪ ਦੇ ਅੰਦਰ ਬੈਠੇ ਹੋਏ ਨੇ, ਇਹਨਾਂ ਦਾ ਵਣਜ ਵੀ ਹੋ ਸਕਦਾ ਹੈ? ਵਿਰਲੇ ਨੇ ਭਗਤ ਕਬੀਰ ਜੀ। ਔਰ ਵਾਹਿਗੁਰੂ ਜੀ, ਭਗਤ ਕਬੀਰ ਜੀ ਦੇ ਇਹਨਾਂ ਬਚਨਾਂ ਨੂੰ ਮਨ 'ਚ ਵਸਾਈਏ ਔਰ ਪਰਮਾਤਮਾ ਦੇ ਅੱਗੇ ਉਸ ਦੇ ਨਾਮ ਦਾ ਹੀ ਵਣਜ ਕਰੀਏ, ਨਾਮ ਦਾ ਸੌਦਾ ਕਰੀਏ। ਔਰ ਮਹਾਰਾਜ ਇਹ ਵੀ ਗੱਲ ਕਹਿੰਦੇ ਨੇ, ਨਾਮ ਕੇ ਬਿਉਪਾਰੀ, ਹਰ ਕੇ ਨਾਮ ਕੇ ਬਿਉਪਾਰੀ, ਹਰ ਕੇ ਨਾਮ ਕੇ ਬਿਉਪਾਰੀ। ਕੋਈ ਵਿਰਲੇ ਹੁੰਦੇ ਨੇ ਜਿਹੜੇ ਪਰਮਾਤਮਾ ਹਰੀ ਦੇ ਨਾਮ ਦੇ ਵਪਾਰੀ ਹੁੰਦੇ ਨੇ। ਸੋ ਗੁਰੂ ਮਹਾਰਾਜ ਕਿਰਪਾ ਕਰਨ, ਇੰਨੀ ਕੁ ਸੇਵਾ ਪ੍ਰਵਾਨ ਕਰਨੀ, ਮਾਇਆ ਦੇ ਇਹਨਾਂ ਪੁੱਤਰ ਔਰ ਪੁੱਤਰੀਆਂ ਦਾ ਵਣਜ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।